ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਵੀਡੀਓ ਆਪਾਂ ਬਹੁਤ ਟਾਈਮ ਬਾਅਦ ਬਣਾਉਣ ਲੱਗੇ ਆ, ਕਿਉਂਕਿ ਟਾਈਮ ਨਹੀਂ ਮਿਲਿਆ ਤਾਂ ਤੇ ਤਾਂ ਕਰਕੇ ਵੀਡੀਓ ਬਣਾਉਣੀ ਥੋੜ੍ਹੀ ਜਿਹੀ ਮੁਸ਼ਕਲ ਜਿਹੀ ਲੱਗਦੀ ਸੀਗੀ। ਟਾਈਮ ਜਿਹਾ ਨਹੀਂ ਲੱਗਦਾ ਤਾਂ ਯਾਰ ਵੀਡੀਓ ਬਣਾਉਣ ਦਾ, ਬਸ ਰਾਈਡਾਂ ਲਾਉਣ 'ਚ ਬਿਜੀ ਹੋ ਜਾਂਦੇ। ਤੇ ਅੱਜ ਬਣਾਉਣ ਲੱਗੇ ਵੀਡੀਓ ਬਹੁਤ ਟਾਈਮ ਬਾਅਦ, ਤਾਂ ਕਰਕੇ। ਤੇ ਦੂਜਾ ਫੋਨ ਖਰਾਬ ਤਾ, ਫੋਨ ਚਾਰਜ ਦੂਜਾ ਫੇਰ ਨੋਕੀਆ ਵਾਲਾ ਲਾਇਆ ਆ। ਤੇ ਅੱਜ ਆਪਾਂ ਹਾਲੇ ਇੱਕ ਰਾਈਡ ਲਾਈ ਹੈ, ਟਾਈਮ ਹੋ ਗਿਆ ਚਾਰ ਚਾਲੀ, ਤਿੰਨ ਵਜੇ ਕੰਮ ਸਟਾਰਟ ਕਰਿਆ ਤਾ, ਤਿੰਨ ਸਾਢੇ ਤਿੰਨ ਵਜੇ। ਤੇ ਪਹਿਲੀ ਰਾਈਡ ਲਈ ਆਪਾਂ ਪੰਜ ਫੇਜ਼ ਸ਼ਾਹੀ ਮਾਜਰਾ ਤੋਂ ਪੰਚਕੂਲੇ ਦੀ। ਪੰਚਕੂਲੇ ਛੇ ਸੈਕਟਰ ਖੜ੍ਹੇ ਆ ਰਾਈਡ ਡਰੋਪ ਕਰਕੇ। ਤੇ ਹੁਣ ਆਪਾਂ ਬਸ ਅਗਲੀ ਰਾਈਡ ਦੀ ਵੇਟ ਕਰਦੇ ਆ, ਮਿਲ ਜਵੇ ਤਾਂ ਚੰਗੀ ਗੱਲ ਹੈ। ਮੈਨੂੰ ਲੱਗਦਾ ਮਿਲ ਗਈ ਰਾਈਡ ਯਾਰ, ਇੱਕ ਸੌ ਪੱਚੀ। ਰਾਈਡਾਂ ਪਈ ਜਾਂਦੀਆਂ, ਖੈਰ ਇਹ ਦੂਰ ਦੂਰ ਦੀਆਂ ਪੈਂਦੀਆਂ ਆ। ਆਪਾਂ ਨੂੰ ਬਸ ਇਹ ਹੈ ਵੀ ਚੱਲ ਨੇੜੇ ਦੀ ਰਾਈਡ ਪਵੇ ਤੇ ਆਪਾਂ ਨਿਕਲੀਏ। ਆਹ ਮਨਸਾ ਦੇਵੀ ਤੋਂ ਪਈ ਹੈ ਛਪੰਜਾ ਦੀ, ਤੇਈ ਕਿਲੋਮੀਟਰ, ਵੀਹ ਘੱਟ ਇਹਦਾ ਯਾਰ। ਅੱਜ ਕੱਲ੍ਹ ਆਪਾਂ ਰਾਈਡਾਂ indrive ਤੇ uber ਦੋਨੋਂ ਹੀ ਚਲਾਈ ਜਾਂਦੇ ਯਾਰ। ਤੇ ਤੁਹਾਨੂੰ ਇੱਕ ਚੀਜ਼ ਦਿਖਾਣਾ, ਜਿੱਥੇ ਆਪਾਂ ਖੜ੍ਹੇ ਆ ਇੱਧਰ ਦੇਖੋ ਯਾਰ, ਕਿਸੇ ਨੇ ਕੋਠੀ ਕਿੱਡੀ ਸੋਹਣੀ ਪਾਈ ਵੀ ਹੈ, ਹੈ ਨਾ ਕਮਾਲ ਦੀ। ਸਾਹਮਣੇ ਪਾਰਕ ਹੈ ਤੇ ਕੋਠੀ ਦੇਖੋ ਕਿੱਡੀ ਟੌਪ ਕਲਾਸ ਪਾਈ ਹੋਈ ਹੈ। ਤੇ ਮੈਨੂੰ ਲੱਗਦਾ ਕਿਸੇ ਮੰਤਰੀ ਮੁੰਤਰੀ ਦਾ ਘਰ ਲੱਗਦਾ, ਸਾਹਮ ਬਾਹਰ ਸਿਕਿਉਰਿਟੀ ਗਾਰਡ ਦਾ ਵੀ ਬੰਦੋਬਸਤ ਜਿਹਾ ਕਰਿਆ ਵਾ ਇਹਨਾਂ ਨੇ। ਉਬਰ ਨੇ ਪੂਰਾ ਕੰਮ ਖਿੱਚਿਆ, ਉਬਰ ਤੇ ਵੀ ਰਾਈਡਾਂ ਸੋਹਣੀਆਂ ਪਈ ਜਾਂਦੀਆਂ ਆ। ਆਪਣੀ ਦੂਜੀ ਰਾਈਡ ਆ ਇਹ, ਦੂਜੀ ਰਾਈਡ ਆਪਾਂ ਪਿਕ ਕਰਨ ਚੱਲੇ ਆ। ਤੇ ਇਸ ਟਾਈਮ ਆਪਾਂ ਪੰਚਕੂਲੇ 'ਚ ਆ, ਹਨਾ। ਪੰਚਕੂਲੇ ਦੀ ਇੱਕ ਤਾਰੀਫ ਬਹੁਤ ਹੈ ਯਾਰ ਵੀ ਪੰਚਕੂਲਾ ਨਾ ਥੋੜ੍ਹਾ ਸ਼ਾਂਤ ਹੈ ਮੋਹਾਲੀ ਨਾਲੋਂ, ਤੇ ਸਾਫ ਸੁਥਰਾ ਵੀ ਹੈਗਾ ਉਰੇ ਇਹ। ਉਰੇ ਗੱਡੀ ਚਲਾਉਣ ਦਾ ਮਜ਼ਾ ਆਉਂਦਾ ਵੈਸੇ। ਇਹ ਏਰੀਆ ਸਾਰਾ ਸਾਫ ਸੁਥਰਾ ਏ, ਜਿੰਨਾ ਕੁ ਮੈਂ ਘੁੰਮਿਆ ਹੁਣ ਤੱਕ ਮੈਨੂੰ ਤਾਂ ਵਧੀਆ ਦਿਖਿਆ ਯਾਰ। ਤੇ ਸਾਫ ਸੁਥਰਾ ਦੇ ਨਾਲ ਨਾਲ ਸੜਕਾਂ ਸੁੜਕਾਂ ਵੀ ਵਧੀਆ ਬਣਾਈਆਂ ਹੋਈਆਂ। ਆਪਾਂ ਨਾ ਇਸ ਟਾਈਮ ਖੜ੍ਹੇ ਆ ਮਨੇ ਮਾਜਰਾ, ਇਹ ਮਨੇ ਮਾਜਰੇ ਦੀ ਲਾਈਟਾਂ ਇੱਥੇ ਹੈ। ਦੂਜੀ ਰਾਈਡ ਆਪਾਂ ਨੇ ਡਰੋਪ ਕਰੀ ਤੀ। ਤੇ ਉਬਰ ਤੇ ਦੇਖੋ ਕਿੱਡਾ ਸਰਚ ਲੱਗਿਆ ਹੋਇਆ ਆ। ਦੇਖੋ ਸਾਰੇ ਮੋਹਾਲੀ 'ਚ ਸਰਚ ਲੱਗਿਆ, ਪਰ ਜਿੱਥੇ ਆਪਾਂ ਖੜ੍ਹੇ ਆ ਨਾ ਇੱਥੇ ਸਰਚ ਨਹੀਂ ਹੈਗਾ। ਚੱਕਰ ਕਿਆ ਕਿ ਰਾਈਡਾਂ ਪੈ ਰਹੀਆਂ ਪਰ ਦੂਰ ਦੂਰ ਦੀਆਂ ਪੈ ਰਹੀਆਂ ਹੈਗੀਆਂ। ਕੋਈ ਚੱਜ ਇਹਦੀ ਰਾਈਡ ਪੈ ਜਾਵੇ ਤੇ ਆਪਾਂ ਉਰੋਂ ਤੋਂ ਨਿਕਲੀਏ ਫਿਰ, ਹਨਾ। ਕਈ ਵਾਰੀ ਇਹੋ ਜਿਹੇ ਰਸਤਿਆਂ 'ਚ ਵੀ ਨਿਕਲਣਾ ਪੈਂਦਾ ਆ।
ਰਸਤਾ ਦੇਖੋ ਯਾਰ ਤੁਸੀਂ ਕਿਹੋ ਜਿਹਾ। ਉਰੇ ਤਾਂ ਫਿਰ ਵੀ ਮਾੜੀ ਮੋਟੀ ਜਗ੍ਹਾ ਹੈਗੀ, ਚੱਲ ਗੱਡੀ ਨਿਕਲ ਜੂਗੀ। ਕਈ ਵਾਰ ਤਾਂ ਇਹੋ ਜਿਹੇ ਰਸਤੇ 'ਚ ਨਿਕਲਣਾ ਪੈਂਦਾ ਕਿ ਬਸ ਲੋਕਾਂ ਨਾਲ ਦੁਆਲੇ ਮੰਜੇ ਡਾਏ ਹੁੰਦੇ ਆ, ਗੱਡੀ ਪੂਰੀ ਪੂਰੀ ਮਸਾਂ ਨਿਕਲਦੀ ਹੈ। ਇੰਨੇ ਕਈ ਕਿਆ ਹੁੰਦਾ, ਕਈ ਵਾਰੀ ਇੰਨੀ ਤਾਂ ਰਾਈਡ ਨਹੀਂ ਹੁੰਦੀ ਜੇ ਕਿਤੇ ਗੱਡੀ ਲਾ ਜਾਵੇ, ਜਿੰਨਾ ਉੱਪਰ ਖਰਚਾ ਆ ਜਾਂਦਾ ਆ। ਆਹ ਦੇਖ ਲੈ, ਵਿਚਾਲੇ ਬੈਠਾ ਹੋਣਾ ਨਾ ਹੁਣ, ਅਤੇ ਗੱਡੀ ਵਿਚਾਰੀ ਖੜੀ ਹੋਈ ਹੈ, ਉਹਦੇ ਕਰਕੇ ਰੁਕੀ ਹੋਈ ਹੈ ਇਹ। ਜੇ ਕੱਲ੍ਹ ਨੂੰ ਇਹਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਕੌਣ ਜ਼ਿੰਮੇਵਾਰ ਹੋਊਗਾ ਯਾਰ? ਬੰਦੇ ਭੱਜ ਭੱਜ ਆ ਕੇ ਪੈਸੇ ਤੇ ਦਿੰਦੇ ਆ, ਇਹ ਨਹੀਂ ਸਮਝ ਆਉਂਦੀ ਇਹ ਬੰਦਾ ਉਰੇ ਤੱਕ ਕਿਵੇਂ ਪਹੁੰਚਿਆ, ਜਾਂ ਤਾਂ ਇਹਨੂੰ ਕੋਈ ਛੱਡ ਕੇ ਗਿਆ ਆ, ਹੈ ਨਾ? ਬਾਕੀ ਯਾਰ ਪਤਾ ਨਹੀਂ ਯਾਰ, ਉਹ ਗੱਡੀ ਹੁਣ ਨਿਕਲੀ ਦੇਖ ਲੈ। ਜੇ ਕੱਲ੍ਹ ਨੂੰ ਇਹਦਾ ਕੋਈ ਨੁਕਸਾਨ ਹੁੰਦਾ ਆ, ਫਿਰ ਇਹ ਗਲ ਦੂਜੇ ਬੰਦੇ ਦੇ ਪੈ ਜਾਂਦੀ ਹੈ। ਜਿਹੜੀ ਰਾਈਡ ਆਪਾਂ ਨਾ ਚੱਕੀ ਸੀਗੀ ਸ਼ਿਮਲਾ ਅਪਾਰਟਮੈਂਟ ਤੋਂ, ਉਹ ਰਾਈਡ ਆਪਾਂ indrive ਤੋਂ ਚੱਕੀ ਸੀਗੀ ਤੇ ਉਹ ਆਪਾਂ ਹੁਣ ਰਾਈਡ ਕੰਪਲੀਟ ਕਰਤੀ ਆ। ਤੇ ਟੋਟਲ ਅੱਜ ਦਾ ਆਪਣਾ ਜਿਹੜਾ ਕੰਮ ਹੋਇਆ ਆ ਪੰਜ ਸੌ ਜਿਹੜਾ ਉਬਰ ਤੇ ਅੱਜ ਕੰਮ ਕਰਿਆ ਟੋਟਲ, ਇੱਕ ਤਾਂ ਰਾਈਡਾਂ ਨਹੀਂ ਪੈਣੋਂ ਹਟਦੀਆਂ ਹਲੇ ਯਾਰ, ਪੰਜ ਸੌ ਸੰਤਾਲੀ ਰੁਪਈਏ ਦਾ। ਤੇ ਇੱਕ ਸਾਈਡ ਆ ਗਿਆ ਆਪਣਾ indrive, ਚੱਕ ਵੀ ਚਾਰ ਸੌ ਚੁਰਾਨਵੇਂ ਹੈ ਨਾ, ਪੰਜ ਸੌ ਦਾ ਇੱਧਰ ਲਾ ਲਓ। ਟੋਟਲ ਅੱਜ ਆਪਣਾ ਹਲੇ ਹਜ਼ਾਰ ਰੁਪਏ ਦਾ ਕੰਮ ਹੋਇਆ। ਬਾਕੀ ਇੱਕ ਦੋ ਰਾਈਡਾਂ ਆਪਾਂ ਨੇ ਆਫਲਾਈਨ ਵੀ ਲਾਈਆਂ ਤੇ ਇੱਕ ਅੱਧੀ ਹੋਰ ਰਾਈਡ ਲਾ ਕੇ ਫਿਰ ਆਪਾਂ ਕਰੀਏ ਬੰਦ। ਤੇ ਟੋਟਲ ਅੱਜ ਆਪਾਂ ਨੇ ਕੰਮ ਕਰਿਆ, ਜਿਹੜਾ ਟੋਟਲ ਕੰਮ ਕਰਿਆ ਉਹ ਹੋਇਆ ਅੱਜ ਆਪਣਾ, ਸੌਰੀ, ਕਿੰਨੇ ਘੰਟੇ ਕੰਮ ਕਰਿਆ, ਘੰਟੇ 'ਚ ਕੰਮ ਕਰਿਆ ਸਾਢੇ ਤਿੰਨ ਤੋਂ ਲੈ ਕੇ ਅੱਠ ਵਜੇ ਤੱਕ, ਯਾਨੀ ਕਿ ਚਾਰ, ਪੰਜ, ਛੇ, ਸੱਤ, ਮੈਂ ਚਾਰ ਪੰਜ ਘੰਟੇ ਕੰਮ ਕਰਿਆ ਅੱਜ ਆਪਾਂ ਨੇ। ਕਿਉਂਕਿ ਵੈਸੇ ਆਪਾਂ ਓਨਾ ਖਿੱਚ ਕੇ ਕੰਮ ਨਹੀਂ ਕਰਦੇ ਯਾਰ, ਆਪਾਂ ਤਾਂ ਬਸ ਆਰਾਮ ਨਾਲ ਕਰੀਦਾ ਆ, ਜਿੰਨਾ ਹੋ ਗਿਆ ਠੀਕ ਹੈ। ਇੰਨਾ ਕਰਕੇ ਹੁਣ ਆਪਾਂ ਚੱਲੀਏ ਘਰ ਨੂੰ। ਜਦੋਂ ਨਾ ਸ਼ਾਮ ਦਾ ਟਾਈਮ ਹੋ ਜਾਂਦਾ, ਜਿਸ ਤਰ੍ਹਾਂ ਹੁਣ ਟਾਈਮ ਹੈ, ਇਹਨਾਂ ਟਾਈਮਾਂ 'ਚ ਨਾ ਪੰਚਕੂਲੇ ਦੀ ਰਾਈਡ ਬਹੁਤ ਪੈਂਦੀ ਹੈ। ਪੰਚਕੂਲਾ, ਬੁੱਢਣਪੁਰ, ਜ਼ੀਰਕਪੁਰ, ਇਹੋ ਜਿਹੀਆਂ ਰਾਈਡਾਂ ਬਹੁਤ ਪੈਂਦੀਆਂ ਆ। ਤੇ ਹੁਣ ਤਾਂ ਜਾਣਾ ਔਖਾ ਹੈ, ਕਿਉਂਕਿ ਯਾਰ ਫਿਰ ਜਦੋਂ ਘਰ ਜਾਣ ਦਾ ਟਾਈਮ ਹੋ ਜਾਂਦਾ, ਉਦੋਂ ਫਿਰ ਲੰਬੀਆਂ ਰਾਈਡਾਂ ਪੈਣ ਲੱਗ ਜਾਂਦੀਆਂ ਹੈ, ਕਿਉਂਕਿ ਇਸ ਟਾਈਮ ਇੰਡਸਟਰੀ ਏਰੀਆ ਤੋਂ ਇਹ ਰਾਈਡਾਂ ਜ਼ਿਆਦਾ ਪੈਂਦੀਆਂ। ਸਿੱਧਾ ਪੰਚਕੂਲਾ, ਬੁੱਢਣਪੁਰ, ਜ਼ੀਰਕਪੁਰ, ਇਹੋ ਜਿਹੇ ਰਾਈਡਾਂ ਜ਼ਿਆਦਾ ਪੈਂਦੀਆਂ ਇਸ ਟਾਈਮ। ਆਹ ਦੇਖੋ, ਸਾਰੀਆਂ ਰਾਈਡਾਂ ਹੁਣ ਉੱਥੇ ਦੀਆਂ ਪੈ ਰਹੀਆਂ ਹੈਗੀਆਂ। ਅਗਰ ਜੇ ਕੋਈ ਨੇੜੇ ਦੀ ਰਾਈਡ ਪੈਂਦੀ ਹੈ ਤਾਂ ਇੰਨੀ ਲੰਬੀ ਰਾਈਡ ਪੈ ਜਾਂਦੀ ਹੈ। ਮੈਂ ਹੁਣ ਤਾਂ ਇਹ ਹੈ ਕਿ ਸ਼ਾਮ ਟਾਈਮ ਆਪਣਾ ਛੋਟੀ ਛੋਟੀ ਰਾਈਡਾਂ ਲਾਵੇ ਤੇ ਬੰਦਾ ਫਿਰ ਘਰ ਨੂੰ ਜਾਵੇ ਟਾਈਮ ਨਾਲ।
ਵੈਸੇ ਅੱਜ ਹੁਣ ਤੱਕ ਕਾਫੀ ਟਾਈਮ ਦਾ ਨਾ ਸਰਚ ਲੱਗਿਆ ਹੋਇਆ ਆ ਉਬਰ ਤੇ ਆਸ ਇਸ ਏਰੀਏ 'ਚ ਤਾਂ ਖਾਸ ਕਰਕੇ ਲੱਗੀ ਹੀ ਰਹਿੰਦਾ ਯਾਰ। ਆਹ ਖੈੜ ਵਾਲਾ ਏਰੀਆ ਜਿੰਨਾ ਨਾ, ਇਹਦੇ 'ਚ ਨਾ ਸਰਚ ਲੱਗੀ ਹੀ ਰਹਿੰਦਾ ਆ, ਕਿਉਂਕਿ ਉੱਧਰ ਯਾਰ ਜਾਂਦਾ ਲੋਕ ਘੱਟ ਜਾਂਦੇ ਆ ਤੇ ਰਸਤੇ ਸਾਫ਼ ਨਹੀਂ ਹੈਗੇ, ਤਾਂ ਕਰਕੇ ਇਸ ਚੀਜ਼ ਦਾ ਵੀ ਬੜਾ ਫਰਕ ਪੈਂਦਾ ਆ। ਆਹ ਦੇਖੋ ਇੱਧਰ ਰਾਈਡ ਤੇ ਰਾਈਡ ਪਈ ਜਾਂਦੀ ਹੈ। ਰਾਈਡਾਂ ਤਾਂ ਠੀਕ ਪੈਂਦੀਆਂ, ਪਰ ਇਨਡਰਾਈਵ ਦੀ ਇੱਕ ਦਿੱਕਤ ਆ ਯਾਰ ਇਹਦੇ 'ਚ ਨਾ, ਜੇ ਸੌ ਰੁਪਏ ਜਾਂ ਮੰਨ ਲਓ ਕਿ ਹੁਣ ਅਠੱਤਰ ਰੁਪਏ ਮਾਈਨਸ ਹੈ। ਹੁਣ ਦੇਖੋ ਰਾਈਡ ਆਉਣੀ ਮ- ਬੰਦ ਹੋ ਗਈ ਆਪਾਂ ਨੂੰ, ਹਨਾ। ਪੂਰਾ ਰਾਈਡ ਦਿਖਾ ਰਿਹਾ ਸੀਗਾ ਕਿ ਇਹ ਮੰਨ ਲਓ ਕਿ ਇਹੀ ਹੈ। ਆਹ ਦੇਖੋ, ਇਹਦੇ 'ਚ ਦੱਸੀ ਜਾਂਦਾ ਇਨਸਫੀਸ਼ੀਐਂਟ ਬੈਲੈਂਸ। ਹੁਣ ਇਹ ਰਿਚਾਰਜ ਕਰਨਾ ਪੈਣਾ ਆ। ਸੌ ਕੁ ਰੁਪਏ ਤੱਕ ਚੱਲ ਜਾਂਦਾ ਹੁੰਦਾ ਇਹ। ਸੌ ਰੁਪਏ ਦੇ ਬਾਅਦ ਜਦੋਂ ਸੌ ਰੁਪਇਆ ਟੱਪ ਜਾਵੇ, ਫਿਰ ਤਾਂ ਇਹ ਰਿਚਾਰਜ ਕਰਨਾ ਹੀ ਪੈਂਦਾ ਆ। ਆਹ ਇਨਡਰਾਈਵ ਦੀ ਨਾ ਇਹ ਇੱਕ ਬੜੀ ਪ੍ਰੋਬਲਮ ਹੈ। ਹੁਣ ਇਹ ਸੌ ਦਾ ਆਪਾਂ ਨੂੰ ਰਿਚਾਰਜ ਕਰਨਾ ਪੈਣਾ। ਰਿਚਾਰਜ ਮਤਲਬ ਇਹ ਹੁੰਦਾ ਕਿ ਜਿਹੜੇ ਆਪਣੇ ਕੋਲ ਐਕਸਟਰਾ ਪੈਸੇ ਕੰਪਨੀ ਦਾ ਇਹ ਹੁੰਦੇ ਨਾ, ਉਸੇ ਨਹੀਂ ਰਿਚਾਰਜ ਹੁੰਦਾ ਇਹ। ਰਿਚਾਰਜ ਕਰਤਾ ਆ ਤੇ ਹੁਣ ਆਪਾਂ ਰਾਈਡਾਂ ਚੱਕਦੇ ਇਨਡਰਾਈਵ ਤੋਂ। ਮੈਨੂੰ ਲੱਗਦਾ ਆਹ ਰਾਈਡ ਆਪਣੇ ਕੰਮ ਦੀ ਹੈਗੀ ਹੈ, ਪਰ ਇਹ ਯਾਰ ਦੂਰ ਦੀ ਰਾਈਡ ਹੈ ਇਹ ਇਹ ਚਾਰ ਕਿਲੋਮੀਟਰ ਦੂਰ ਹੈ। ਨਹੀਂ, ਆਹ ਰਾਈਡ ਆਪਾਂ ਚੱਕ ਕੇ ਘਰੇ ਚੱਲ ਜਾਣਾ ਤਾ, ਕਿਉਂਕਿ ਹੁਣ ਆਪਾਂ ਨੇ ਜਾਣਾ ਖੈੜ ਵਾਲੀ ਸਾਈਡ। ਖੈੜ ਜਾਂ ਤੁਸੀਂ ਖਰੜ ਵੀ ਕਹਿ ਸਕਦੇ ਇਹਨੂੰ, ਕਈ ਬੰਦੇ ਇਹਨੂੰ ਖਰੜ ਕਹਿੰਦੇ ਆ। ਇਸ ਟਾਈਮ ਦੇਖੋ ਪੂਰਾ ਰਸ਼ ਲੱਗਿਆ ਹੋਇਆ ਇਨਡਰਾਈਵ ਤੇ ਵੀ, ਤੇ ਉਬਰ ਤੇ ਤਾਂ ਜਿਹੜਾ ਲੱਗਿਆ ਲੱਗਿਆ ਬਾਈ ਹੋਇਆ ਆ। ਉਬਰ ਔਨ ਕਰਦੇ ਆਪਾਂ। ਚੱਲ ਵੀ ਉਬਰ ਔਨ ਪੈ ਗਈ। ਉਬਰ ਦੇਖੋ ਔਨ ਕਰਨ ਦੇ ਰਿਹਾ, ਨਾਲ ਲੱਗਦੀ ਰਾਈਡ ਜਨਤਾ ਨਗਰ ਖਰੜ। ਬਸ ਉਬਰ 'ਚ ਇਹ ਪਤਾ ਨਹੀਂ ਉਹੀ ਲੱਗਦਾ, ਪਤਾ ਨਹੀਂ ਸੱਚੀ ਹੋਇਆ ਯਾਰ। ਹੁਣ ਜਿੱਦਾਂ ਆਹ ਰਾਈਡ ਆ ਗਈ ਨਾ, ਤੇਈ ਕਿਲੋਮੀਟਰ, ਛੱਬੀ ਸਤਾਈ ਕਿਲੋਮੀਟਰ ਟੋਟਲ ਪੈ ਜਾਂਦੀ ਹੈ। ਇਹਦਾ ਇਹ ਦੋ ਸੌ ਬਹੱਤਰ ਰੁਪਈਆ ਦਿੰਦੇ ਆ। ਇੱਦਾਂ ਰਾਈਡਾਂ ਪਾਈ ਜਾਂਦੀਆਂ ਆ। ਆਹ ਖਰੜ ਤੋਂ ਪੈ ਗਈ, ਦੇਖੋ ਪੰਜ ਕਿਲੋਮੀਟਰ ਦੂਰ ਤੋਂ ਪਈ ਹੈ ਰਾਈਡ ਆਹ। ਇਨਡਰਾਈਵ ਸਹੀ ਲੱਗਦਾ ਯਾਰ। ਇਨਡਰਾਈਵ 'ਚ ਇਹ ਹੈ ਵੀ ਆਪਣਾ ਇਹ ਟ੍ਰਿਬਿਊਨ ਚੌਂਕ ਦੀ ਪੈ ਗਈ ਨਾ। ਚੱਲ ਕੋਈ ਨਹੀਂ, ਇਹ ਨਹੀਂ ਯਾਰ ਹੁਣ ਆਪਾਂ ਉੱਧਰ ਜਾਣਾ ਨਹੀਂ ਹੈਗਾ, ਨਹੀਂ ਚੱਕ ਲੈਣੀ ਦੀ ਰਾਈਡ। ਸਹੀ ਸੀਗੀ ਵੈਸੇ ਰਾਈਡ ਇਹ। ਮੁੱਦਤਾਂ ਹੋ ਗਈਆਂ, ਪਰ ਇਹ ਨਾ ਖਰੜ ਦਾ ਐਸ ਬੀ ਪੀ ਹੋਮਜ਼ ਹੈ, ਇੱਥੇ ਕਦੇ ਨਾ ਪਾਣੀ ਮੁੱਕ ਗਿਆ। ਗੱਡੀ ਦੇ ਅੱਧੇ ਅੱਧੇ ਤੋਂ ਜ਼ਿਆਦਾ ਟਾਇਰ ਪਾਣੀ 'ਚ ਡੁੱਬ ਜਾਂਦੇ ਉਰੇ। ਤੇ ਇਸ ਏਰੀਏ 'ਚ ਦੇਖ ਲੈ ਕੋਈ ਨਹੀਂ ਆਉਂਦਾ ਰਾਈਡ ਚੱਕਣ। ਬਸ ਇਹ ਹੈ ਵੀ ਕੋਈ ਜਿਹੜਾ ਫਸ ਗਿਆ, ਬਸ ਉਹ ਫਸ ਗਿਆ। ਦੇਖੋ ਇੱਧਰ ਪਿੱਛੇ ਗੱਡੀਆਂ ਆਈ ਜਾਂਦੀਆਂ। ਐਸ ਬੀ ਬੀ ਦੇ ਬਿਲਕੁਲ ਗੇਟ ਦੇ ਮੂਹਰੇ ਹੈ, ਪਾਣੀ ਓ ਪਾਣੀ ਖੜਾ ਰਹਿੰਦਾ ਉਰੇ, ਚਾਹੇ ਤੁਸੀਂ ਦਿਨ ਆ ਜਾਓ ਭਾਵੇਂ ਆ ਜਾਓ ਰਾਤ। ਮੀਂਹ ਪਏ ਨੂੰ ਬਹੁਤ ਦਿਨ ਹੋ ਗਏ, ਪਰ ਪਾਣੀ ਉਰੇ ਤੇ ਨਾ ਕਦੇ ਗਿਆ। ਪਾਣੀ ਦਾ ਪਾਣੀ ਉਰੇ, ਰਸਤੇ ਵੀ ਯਾਰ ਇਹੋ ਜਿਹੇ ਹੀ ਹੈ।